ਰੈਡੀ। ਮੈਂ ਬੱਸ ਵਿੱਚ ਚੜ੍ਹਦਿਆਂ ਹੀ ਖਾਲੀ ਸੀਟ ਲਈ ਬੱਸ ਵਿੱਚ ਨਿਗਾਹ ਮਾਰੀ ਤਾਂ ਇੱਕ ਲੜਕੀ, ਜੋ ਆਪਣੇ ਦੋ ਬੱਚਿਆਂ ਸਮੇਤ 3 ਵਾਲੀ ਸੀਟ ਉੱਤੇ ਬੈਠੀ ਸੀ, ਦਾ ਚਿਹਰਾ ਕੁਝ ਜਾਣਿਆ ਪਛਾਣਿਆ ਜਿਹਾ ਲੱਗਿਆ ਡੰਡੀ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ। ਕਮਲ ਏਂ ਤੂੰ ਭਾਈ? ਹਾਂ ਜੀ ਵੀਰ ਜੀ, ਤੁਸੀਂ ਬਾਅਦ ਵਿੱਚ ਪਛਾਣਿਆ, ਮੈਂ ਤੁਹਾਨੂੰ ਬੱਸ ਵਿੱਚ ਚੜ੍ਹਦਿਆਂ ਹੀ ਪਛਾਣ ਲਿਆ ਸੀ ਡੰਡੀ। ਆਓ ਬੈਠ ਜਾਓ ਮੇਰੇ ਨਾਲ, ਸੀਟ ਖਾਲੀ ਐ ਡੰਡੀ। ਧੰਨਵਾਦ ਭਾਈ। ਮੈਂ ਸੀਟ ਉੱਤੇ ਬੈਠ ਗਿਆ ਡੰਡੀ। ਮੈਂ ਅਕਸਰ ਤੁਹਾਡੀਆਂ ਕਵਿਤਾਵਾਂ, ਕਹਾਣੀਆਂ ਅਖ਼ਬਾਰਾਂ ਵਿੱਚ ਪੜ੍ਹਦੀ ਰਹਿੰਦੀ ਆਂ ਡੰਡੀ। ਵੀਰ ਜੀ, ਮੇਰੀ ਜ਼ਿੰਦਗੀ ਦੀ ਵੀ ਇੱਕ ਕਹਾਣੀ ਲਿਖੋ ਡੰਡੀ। ਦੱਸੋ ਭੈਣ ਜੀ। ਇੰਨੇ ਨੂੰ ਕੰਡਕਟਰ ਆ ਗਿਆ ਡੰਡੀ। ਮੈਂ ਟਿਕਟ ਕਟਾਈ, ਫਿਰ ਉਸ ਨੇ ਦੱਸਣਾ ਸ਼ੁਰੂ ਕੀਤਾ ਡੰਡੀ। ਵੀਰ ਜੀ, ਮੈਂ 10ਵੀਂ ਕਰਕੇ ਪੜ੍ਹਾਈ ਛੱਡ ਦਿੱਤੀ ਡੰਡੀ। ਮੇਰੇ ਮਾਂ-ਬਾਪ ਤਾਂ ਬਚਪਨ ਵਿੱਚ ਹੀ ਗੁਜ਼ਰ ਗਏ ਸਨ ਡੰਡੀ। ਇੱਥੇ ਮੈਂ ਆਪਣੀ ਭੂਆ ਕੋਲ ਰਹਿੰਦੀ ਸੀ ਡੰਡੀ। ਸਾਡੇ ਸਾਹਮਣੇ ਵਾਲੇ ਮਕਾਨ ਵਿੱਚ ਦੋ ਕਿਰਾਏਦਾਰ ਰਹਿੰਦੇ ਸਨ ਡੰਡੀ। ਇਹ ਮਕਾਨ ਮੇਰੀ ਭੂਆ ਦੇ ਜੇਠ ਦਾ ਸੀ ਡੰਡੀ। ਇੱਕ ਫਸਟ ਫਲੋਰ ਉੱਤੇ, ਦੂਸਰਾ ਸੈਕਿੰਡ ਫਲੋਰ ਉੱਤੇ ਡੰਡੀ। ਕਿਰਾਏਦਾਰ ਤਾਂ ਅਕਸਰ ਬਦਲਦੇ ਰਹਿੰਦੇ ਸਨ ਡੰਡੀ। ਕੋਈ 2 ਮਹੀਨੇ ਰਹਿ ਕੇ ਚਲਾ ਜਾਂਦਾ ਜਾਂ ਸਾਲ 2 ਸਾਲ ਰਹਿ ਕੇ ਚਲਿਆ ਜਾਂਦਾ ਡੰਡੀ। ਇੱਕ ਵਾਰ ਉੱਪਰਲੀ ਮੰਜ਼ਿਲ ਵਿੱਚ ਤਿੰਨ ਲੜਕੇ ਆ ਕੇ ਰਹਿਣ ਲੱਗੇ ਡੰਡੀ, ਜਿਨ੍ਹਾਂ ਦਾ ਕੰਮ ਚੋਰੀਆਂ ਰੈਡੀ ਚਕਾਰੀਆਂ ਕਰਨਾ ਸੀ ਡੰਡੀ। ਮੇਰਾ ਪਤੀ ਰਣਜੀਤ ਵੀ ਇਹਨਾਂ ਵਿੱਚੋਂ ਇੱਕ ਸੀ, ਪਰ ਮੁਹੱਲੇ ਵਿੱਚ ਕਦੇ ਵੀ ਉੱਚੀ ਨਹੀਂ ਸੀ ਬੋਲਦੇ ਡੰਡੀ। ਜੇ ਕਦੇ ਸ਼ਰਾਬ ਪੀ ਕੇ ਆਉਂਦੇ ਤਾਂ ਚੁੱਪਚਾਪ ਆਪਣੇ ਘਰ ਆ ਕੇ ਸੌਂ ਜਾਂਦੇ ਡੰਡੀ। ਰਣਜੀਤ ਆਉਂਦਾ ਜਾਂਦਾ ਮੇਰੀ ਭੂਆ ਅਤੇ ਫੁੱਫੜ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦਾ। ਮੇਰਾ ਫੁੱਫੜ ਇਸ ਤੋਂ ਚਿੜ ਮੰਨਦਾ। ਆਪਣੇ ਭਰਾ ਨੂੰ ਬੁਰਾ ਭਲਾ ਕਹਿੰਦਾ। ਕਦੇ ਰਣਜੀਤ ਮੈਨੂੰ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ। ਮੈਂ ਡਰ ਜਾਂਦੀ। ਇੱਕ ਵਾਰ ਰਣਜੀਤ ਮੈਨੂੰ ਬਾਜ਼ਾਰ ਵਿੱਚ ਮਿਲ ਗਿਆ। "ਸਤਿ ਸ੍ਰੀ ਅਕਾਲ ਕਮਲ ਜੀ।" "ਸਤਿ ਸ੍ਰੀ ਅਕਾਲ ਜੀ।" ਮੈਂ ਡਰ ਗਈ। "ਕਮਲ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।" "ਹਾਂ ਜੀ, ਦੱਸੋ।" ਮੈਂ ਡਰਦੀ ਨੀਵੀਂ ਪਾ ਕੇ ਖੜ੍ਹੀ ਰਹੀ। "ਮੈਂ ਇਹ ਬੁਰੇ ਕੰਮ ਛੱਡਣੇ ਨੇ ਜੀ।" ਮੈਂ ਕੋਈ ਬੁਰਾ ਬੰਦਾ ਨਹੀਂ ਸੀ। ਥੋੜ੍ਹੇ ਜਿਹੇ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ। ਮੇਰੀ ਜ਼ਿੰਦਗੀ ਵਿੱਚ ਕਈ ਹਾਦਸੇ ਹੋ ਗਏ। ਜਿਨ੍ਹਾਂ ਨੇ ਮੈਨੂੰ ਅੰਦਰੋਂ ਤੋੜ ਦਿੱਤਾ। ਇਸ ਲਈ ਮੈਂ ਜ਼ਿੰਦਗੀ ਦੇ ਰਾਹ ਤੋਂ ਭਟਕ ਗਿਆ। ਜੇ ਇਤਰਾਜ਼ ਨਾ ਹੋਵੇ ਤਾਂ ਆਪਾਂ ਜੀਵਨ ਸਾਥੀ ਬਣ ਜਾਈਏ। ਤਾਂ ਮੈਂ ਇਹ ਬੁਰੇ ਕੰਮ ਸਦਾ ਲਈ ਛੱਡ ਦਿਆਂਗਾ। ਤੁਹਾਡੀ ਬਦੌਲਤ ਹੀ ਮੇਰਾ ਨਵਾਂ ਜਨਮ ਹੋਵੇਗਾ, ਨਹੀਂ ਤਾਂ ਇਸੇ ਤਰ੍ਹਾਂ ਸਾਰੀ ਜ਼ਿੰਦਗੀ ਭਟਕਦਾ ਰਹਾਂਗਾ।" ਇੰਨਾ ਆਖ ਕੇ ਉਹ ਚਲਿਆ ਗਿਆ।